ਸਰ ਕੀ ਨਾਮ ਮੇਰਾ ਨਾਮ ਮੋਹਨ ਕੁਮਾਰ ਚ ਸਰ ਕੀ ਮਾਮਲਾ ਕੀ ਹੋਇਆ ਹੈ ਜੀ ਮੈਂ ਹਸਲ ਕਰਨੀ ਸੀਗਾ ਵੱਡਾ ਭਰਾ ਬਰ ਬੱਚੇ ਨੂੰ ਲੈ ਕੇ ਘੁੰਮ ਰਿਹਾ ਸੀ ਇਹ ਅਣਪਛਾਤੇ ਕੋਈ 15 20 ਜਨੇ ਆਏ ਆ ਇਹਨਾਂ ਨੇ ਆਗੇ ਪਿਛੋਂ ਵਾਰ ਕਰਨੇ ਚਾਲੂ ਕਰਦੇ ਆ ਤੇ ਉਹਨਾਂ ਭੱਜ ਕੇ ਆਪਣੀ ਜਾਨ ਬਚਾਈ ਜਾਨ ਬੂਹੇ ਦੇ ਦਾਤ ਦੋਤਰ ਮਾਰੇ ਆ ਕਾਲ ਇੱਟਾਂ ਮਾਰੀਆਂ ਤੇ ਆਪਣੀ ਇਨਸਾਫ ਦੀ ਮੰਗ ਕਰਦੇ ਆ ਕਿਹੜੇ ਹਥਿਆਰ ਨਾਲ ਵਾਰ ਕੀਤੇ ਆ ਇਹ ਦਾਤ ਲਿਆਉਂਦੇ ਸੀ ਉਹਨਾਂ ਵਿੱਚ ਇੱਕ ਕੋਈ ਬੰਦੂਕ ਵੀ ਸੀਗੀ ਪਿਸਟਲ ਪਿਸਟਲ ਇਹ ਇਹ ਕਿੰਨੇ ਜਨੇ ਸੀ ਇਹ ਘਟੋਕੜ तकरीबन 10 ਤੋਂ 15 ਜਨੇ ਸੀਗੇ ਕੀ ਮੰਗ ਕਰਦੇ ਆ ਪਾਪਾ ਹੀ ਮੰਗ ਕਰਦੇ ਆ ਜੀ ਇਨਸਾਫ ਕੀਤਾ ਜਾਵੇ ਜੀ ਪੁਲਿਸ ਕੋ ਵੀ ਉਹਦੋਂ ਰਹਾਦਦੇ ਆਏ ਆ ਪੁਲਿਸ ਹਾਲ ਤਾਂ ਕੋਈ ਹਾਂਜੀ ਕੋਈ ਕਾਰਵਾਈ ਕੋਰਖਾਲ ਤਾਂ ਚੁੰਕੀ ਠੀਕ ਹੈ ਹਾਂਜੀ ਸਰ ਕੀ ਨਾਮ ਦੇ ਨਾਮ ਮੇਰਾ ਵਿਕਾਸ ਸਾਨੂੰ ਬੇਜਨਾਜ਼ ਹੋਇਆ ਕੀ ਜੇ ਹੋਇਆ ਕੁਛ ਨਹੀਂ ਮੈਂ ਕੱਲ ਘਰ ਘਰਦੇ ਘਰ ਦੇ ਬਾਹਰ ਲੋਤਾਵਾਂ ਤੇ ਰਾਤੀ 8 ਤੋਂ 9 ਜਨੇ ਆਏ ਆ ਘਰ ਦੇ ਬਾਹਰ ਉਹ ਆ ਕੇ ਮੇਰੇ ਦਾਤਰ ਦੁੱਤਰ ਮਾਰ ਗਏ ਜਿੰਨਾ ਜੋ ਤਿੰਨ ਕੇ ਚਾਰ ਮੁੰਡਿਆਂ ਨੂੰ ਮੈਂ ਪਛਾਣਦਾ ਵਾਂ ਨਾ ਮੇਰਾ ਵੀ ਵਿਕਾਸ ਆ ਉਹਦੇ ਚੱਕਰ 'ਚ ਆ ਕੇ ਮੈਨੂੰ ਮਾਰ ਗਏ ਹੁਣ ਕੀ ਮੰਗ ਕਰਦੇ ਮੰਗ ਕਰਦਾ ਵਾਂ ਕਿ ਜੋ ਬੰਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇ ਦਰਖਾਸਤ ਦਿੱਤੀ ਹੈ ਦਰਖਾਸਤ ਦਿੱਤੀ ਆ ਡਾਟ ਘਟਾਈ ਹੈ ਮੈਂ ਆਪਣੀ ਕੋਰ ਖਾਲਸਾ ਸੀ ਸੀਤੀ ਆਈ ਹੀ ਕੋਈ ਹਾਂ ਸੀਸੀ ਆਈ ਆ ਪਰ ਉਹ ਜ਼ਿਆਦਾ ਵੀਡੀਓ ਨਹੀਂ ਆਈਆਂ ਥੋੜੀ ਬੋਦੀ ਹੀਗੀ ਵੀਡੀਓ ਤੇ ਪੁਲਿਸ ਵੱਲੋਂ ਕੀ ਕਿਹਾ ਜਾਂ ਪੁਲਸ ਵੱਲੋਂ ਕੁਝ ਨਹੀਂ ਮੈਂ ਸ਼ਾਮ ਦਾ ਕਿਹਾ 6 ਵੇ ਦਾ ਉਹਨਾਂ ਨੇ ਤੇ ਰਾਤੀ ਵੀ ਇਹਨਾਂ ਨੂੰ ਮੈਂ ਕਿਹਾ ਕਿ ਰਾਤੀ ਵੀ 10 ਤੇ 100 ਨੰਬਰ ਤੇ ਫੋਨ ਕੀਤਾ ਵਾ ਸਾਢੇ 9:15 ਵਜੇ ਪੁਲਸ ਆਈਏ ਤੇ ਹਲੇ ਤੱਕ ਇਹਨਾਂ ਨੇ ਇੱਕ ਕਰੀ ਵੀ ਨਹੀਂ ਗੇਰਾ ਮਾਰਿਆ ਉਹਨਾਂ ਬੰਦਿਆਂ ਦੇ ਕੋਲ ਸਾਡੀ ਕੋਈ ਬਰਾਣੀ ਦਸ਼ਮਣੀ ਨਹੀਂ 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 ਕੋਈ ਦਸ਼ਮਣੀ ਨਹੀਂ ਮੇਰੀ ਜੀ ਸਰ ਕੀ ਮਾਮਲਾ ਜਿਹੜਾ ਇਹ ਰਾਤੀ ਹੋਇਆ ਰਾਤੀ ਮੇਰੇ ਕੋਲ ਨਾ ਸਵਾ 10 ਵਜੇ ਦਾ ਟਾਈਮ ਸੀ ਮੁਕਾਸ ਆਇਆ ਬਕਾਸ ਸਾਨੂੰ ਵੈਜਨਾਥ ਵਾਸੀ ਗਲੀ ਨੰਬਰ 8 ਇੰਦਰਾਪਰੀ ਦਾ ਪੀ ਐਕਟਵਾਦੇ ਮੋਟਰਸਾਈਕਲ ਤੇ 8 9 ਜਿਹੜੇ ਵਿਅਕਤੀ ਆਏ ਆ ਤੇ ਮੈਨੂੰ ਉਹਨਾਂ ਨੇ ਕਿਰਪਾ ਨਾਣਾ ਤੇ ਸੱਟਾਂ ਮਾਰੀਆਂ ਵਾ ਪਰ ਇਹ ਗੱਲ ਕਹਿ ਰਿਹਾ ਵੀ ਜਿਹੜੀਆਂ ਸੱਟਾਂ ਮੈਨੂੰ ਕਿਸੇ ਦੇ ਭਲੇਖੇ ਚ ਉਹ ਮਾਰ ਗਏ ਆ ਆਇਆ ਤੂੰ ਹੀ ਆਇਆ ਇਹ ਰਾਤ ਤੇ ਆਏ ਇਹਨਾਂ ਨੂੰ ਡਾਕਟਰ ਦਿੱਤਾ ਵਾ ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਤਹਿਤ ਜਿਹੜੀ ਉਹ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਹੋਵੇ ਠੀਕ ਹੈ ਸਰ ਕੀ ਨਾਮ ਮੇਰਾ ਨਾਮ ਮੋਹਨ ਕੁਮਾਰ ਜੀ ਸਰ ਕੀ ਮਾਮਲਾ ਕੀ ਹੋਇਆ ਜੀ ਮੈਂ ਹਸਲ ਕਰਨੀ ਸੀਗਾ ਵੱਡਾ ਭਰਾ ਮਰ ਬੱਚ ਨੂੰ ਲੈ ਕੇ ਘੁੰਮ ਰਿਹਾ ਸੀ ਇਹ ਅਣਪਛਾਤੇ ਕੋਈ 15 20 ਜਨੇ ਆਏ ਆ ਇਹਨਾਂ ਨੇ ਆ ਕੇ ਪਿੱਛੋਂ ਹਮਲਾ ਕਰਨੇ ਚਾਲੂ ਕਰਤੇ ਆ ਤੇ ਉਹਨਾਂ ਭੱਜ ਕੇ ਆਪਣੀ ਜਾਨ ਬਚਾਈ ਜਾਨ ਬੂਏ ਦੇ ਦੱਤਰ ਉੱਤਰ ਮਾਰੇ ਆ ਘਾਲ ਇਟਾਂ ਮਾਰੀਆਂ ਤੇ ਆਪਾਂ ਇਨਸਾਫ ਦੀ ਮੰਗ ਕਰਦੇ ਆ ਕਿਹੜੇ ਥਾਣਾ ਬਾਰ ਕੀਤੇ ਆ ਇਹ ਦੱਤਰ ਲਿਆਉਂਦੇ ਸੀ ਉਹਨਾਂ ਵਿੱਚੋਂ ਇੱਕ ਕੋਈ ਬੰਦੂਕ ਵੀ ਸੀਗੀ ਪਿਸਟਲ ਪਿਸਟਲ ਇਹ ਇਹ ਕਿੰਨੇ ਜਨੇ ਸੀ ਇਹ ਘਟੋਕੜ तकरीबन 10 ਤੋਂ 15 ਜਨੇ ਸੀਗੇ ਕੀ ਮੰਗ ਕਰਦੇ ਆ ਪਾਪਾ ਹੀ ਮੰਗ ਕਰਦੇ ਆ ਜੀ ਇਨਸਾਫ ਕੀਤਾ ਜਾਵੇ ਜੀ ਪੁਲਿਸ ਕੋ ਵੀ ਉਹਦੋਂ ਰਹਾਦਦੇ ਆਏ ਆ ਪੁਲਿਸ ਹਾਲ ਤਾਂ ਕੋਈ ਹਾਂਜੀ ਕੋਈ ਕਾਰਵਾਈ ਕੋਰਖਾਲ ਤਾਂ ਚੁੰਕੀ ਠੀਕ ਹੈ ਹਾਂਜੀ ਸਰ ਕੀ ਨਾਮ ਦੇ ਨਾਮ ਮੇਰਾ ਵਿਕਾਸ ਸਾਨੂੰ ਬੇਜਨਾਜ਼ ਹੋਇਆ ਕੀ ਜੇ ਹੋਇਆ ਕੁਛ ਨਹੀਂ ਮੈਂ ਕੱਲ ਘਰ ਘਰਦੇ ਘਰ ਦੇ ਬਾਹਰ ਲੋਤਾਵਾਂ ਤੇ ਰਾਤੀ 8 ਤੋਂ 9 ਜਨੇ ਆਏ ਆ ਘਰ ਦੇ ਬਾਹਰ ਉਹ ਆ ਕੇ ਮੇਰੇ ਦਾਤਰ ਦੁੱਤਰ ਮਾਰ ਗਏ ਜਿੰਨਾ ਜੋ ਤਿੰਨ ਕੇ ਚਾਰ ਮੁੰਡਿਆਂ ਨੂੰ ਮੈਂ ਪਛਾਣਦਾ ਵਾਂ ਨਾ ਮੇਰਾ ਵੀ ਵਿਕਾਸ ਆ ਉਹਦੇ ਚੱਕਰ 'ਚ ਆ ਕੇ ਮੈਨੂੰ ਮਾਰ ਗਏ ਹੁਣ ਕੀ ਮੰਗ ਕਰਦੇ ਮੰਗ ਕਰਦਾ ਵਾਂ ਕਿ ਜੋ ਬੰਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇ ਦਰਖਾਸਤ ਦਿੱਤੀ ਹੈ ਦਰਖਾਸਤ ਦਿੱਤੀ ਆ ਡਾਟ ਘਟਾਈ ਹੈ ਮੈਂ ਆਪਣੀ ਕੋਰ ਖਾਲਸਾ ਸੀ ਸੀਤੀ ਆਈ ਹੀ ਕੋਈ ਹਾਂ ਸੀਸੀ ਆਈ ਆ ਪਰ ਉਹ ਜ਼ਿਆਦਾ ਵੀਡੀਓ ਨਹੀਂ ਆਈਆਂ ਥੋੜੀ ਬੋਦੀ ਹੀਗੀ ਵੀਡੀਓ ਤੇ ਪੁਲਿਸ ਵੱਲੋਂ ਕੀ ਕੀਤਾ ਜਾਂ ਪੁਲਸ ਵੱਲੋਂ ਕੁਝ ਨਹੀਂ ਮੈਂ ਸ਼ਾਮ ਦਾ ਕਿਹਾ 6 ਵੇ ਦਾ ਉਹਨਾਂ ਨੇ ਤੇ ਰਾਤੀ ਵੀ ਇਹਨਾਂ ਨੂੰ ਮੈਂ ਕਿਹਾ ਕਿ ਰਾਤੀ ਵੀ 10 ਤੇ 100 ਨੰਬਰ ਤੇ ਫੋਨ ਕੀਤਾ ਵਾ ਸਾਢੇ 9 ਵੇ ਨਾਲ 11:15 ਵਜੇ ਪੁਲਸ ਆਈਏ ਤੇ ਹਲੇ ਤੱਕ ਇਹਨਾਂ ਨੇ ਇੱਕ ਕਰੀ ਵੀ ਨਹੀਂ ਗੇਰਾ ਮਾਰਿਆ ਉਹਨਾਂ ਬੰਦਿਆਂ ਦੇ ਕੋਲ ਸਾਡੀ ਕੋਈ ਬਰਾਣੀ ਦਸ਼ਮਣੀ ਨਹੀਂ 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 ਕੋਈ ਦਸ਼ਮਣੀ ਨਹੀਂ ਮੇਰੀ ਜੀ ਸਰ ਕੀ ਮਾਮਲਾ ਜਿਹੜਾ ਇਹ ਰਾਤੀ ਹੋਇਆ ਰਾਤੀ ਮੇਰੇ ਕੋਲ ਨਾ ਸਵਾ 10 ਵਜੇ ਦਾ ਟਾਈਮ ਸੀ ਵਕਾਸ ਆਇਆ ਵਕਾਸ ਸਾਨੂੰ ਬੇਜਨਾਤ ਵਾਸੀ ਗਲੀ ਨੰਬਰ 8 ਇੰਦਰਾਪਰੀ ਦਾ ਐਕਟਵਾਦੇ ਮੋਟਰਸਾਈਕਲ ਤੇ 8 9 ਜਿਹੜੇ ਵਿਅਕਤੀ ਆਏ ਆ ਤੇ ਮੈਨੂੰ ਉਹਨਾਂ ਨੇ ਕਿਰਪਾਨਾਂ ਨਾਲ ਤੇ ਸੱਟਾਂ ਮਾਰੀਆਂ ਵਾਂ ਪਰ ਇਹ ਗੱਲ ਕਹਿ ਰਿਹਾ ਵੀ ਜਿਹੜੀਆਂ ਸੱਟਾਂ ਮੈਨੂੰ ਕਿਸੇ ਦੇ ਭਲੇਖੇ ਚ ਉਹ ਮਾਰ ਗਏ ਆ ਇਹ ਰਾਤੀ ਆਏ ਇਹਨਾਂ ਨੂੰ ਡਾਕਟਰ ਦਿੱਤਾ ਵਾ ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਤਹਿਤ ਜਿਹੜੀ ਉਹ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਠੀਕ okay. ਹੈ